ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਕਿ ਆਪ ਸਭ ਨੇ ਦੇਖਿਆ ਕਿ ਸਾਡੇ ਇਲਾਕੇ ਦੀ ਸ਼ਾਨ ਭਾਈ ਸਾਹਿਬ ਭਾਈ ਬਲਕਾਰ ਸਿੰਘ ਜੀ ਇਲਮੇ ਵਾਲਾ ਆਪ ਜੀ ਨੂੰ ਦੱਸ ਰਹੇ ਸਨ ਵੀ ਅੱਖਾਂ ਦਾ ਫਰੀ ਚੈੱਕਅਪ ਕੈਂਪ। ਇਹ ਕੈਂਪ ਪੰਜਾਬ ਸਰਕਾਰ ਅਤੇ ਸ਼ੰਕਰਾ ਆਈ ਹਸਪੀਟਲ ਲੁਧਿਆਣਾ ਦੇ ਸਹਿਯੋਗ ਨਾਲ ਮੱਲਾਂ ਵਾਲਾ ਖਾਸ ਵੈਲਫੇਅਰ ਸੁਸਾਇਟੀ ਵੱਲੋਂ ਲਗਾਇਆ ਜਾ ਰਿਹਾ ਹੈ, ਜਿਨ੍ਹਾਂ ਦੇ ਪ੍ਰਧਾਨ ਸਾਡੇ ਬਾਊ ਅਮੀਰ ਚੰਦ ਜੀ ਬਜਾਜ ਔਰ ਸਾਡੀ ਟੀਮ ਜਿਹੜੀ ਹੈ ਮਨੁੱਖਤਾ ਦੀ ਸੇਵਾ ਵਾਲੇ ਬਾਊ ਸਤਪਾਲ ਜੀ ਦੂਬਾ ਔਰ ਸ਼ੰਕਰਾ ਹਸਪੀਟਲ ਤੋਂ ਹਰਕੋਮਲ ਜੀ ਪਹੁੰਚੇ ਹੈ। ਸੋ 13 ਸਤੰਬਰ ਦਿਨ ਸ਼ੁੱਕਰਵਾਰ ਸਵੇਰ 9 ਵਜੇ ਤੋਂ ਲੈ ਕੇ 2 ਵਜੇ ਤੱਕ ਕੈਂਪ ਲੱਗੇਗਾ ਜੀ। ਔਰ ਜਿਹੜੇ ਮਰੀਜ਼ ਹੈ ਚਿੱਟੇ ਮੋਤੀਏ ਵਾਲੇ ਖਾਸ ਕਰਕੇ, ਉਹ ਆਪਣਾ ਕੇਸੀ ਇਸ਼ਨਾਨ ਕਰਕੇ ਪਹੁੰਚਣ ਜੀ, ਕਿਉਂਕਿ ਆਪਰੇਸ਼ਨ ਤੋਂ ਬਾਅਦ ਸਿਰ ਨਹਾਉਣਾ ਸਖਤ ਮਨ੍ਹਾ ਹੈ। 20-25 ਦਿਨ ਤੁਸੀਂ ਇਸ਼ਨਾਨ ਸਿਰ ਤੋਂ ਥੱਲੇ ਕਰ ਸਕਦੇ ਹੋ, ਕੇਸੀ ਇਸ਼ਨਾਨ ਨਹੀਂ ਕਰ ਸਕਦੇ। ਸੋ ਆਪਣਾ ਆਧਾਰ ਕਾਰਡ ਨਾਲ ਜ਼ਰੂਰ ਲੈ ਕੇ ਆਓ ਜੀ। 13 ਸਤੰਬਰ ਦਿਨ ਸ਼ੁੱਕਰਵਾਰ, ਕਾਮਲਵਾਲਾ ਰੋਡ, ਲਾਲਾ ਚੰਦਾ ਮੱਲ ਧਰਮਸ਼ਾਲਾ ਦੇ ਵਿੱਚ ਇਹ ਕੈਂਪ ਲੱਗੇਗਾ। ਸੋ ਜਿੱਥੋਂ ਤੱਕ ਆਵਾਜ਼ ਪਹੁੰਚਦੀ ਹੈ, ਤਾਂ ਸਮੂਹ media, print media, electronic media ਅਤੇ ਸਮੂਹ ਪ੍ਰੈਸ ਕਲੱਬ ਦਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੁੱਚੀ ਇਲਾਕਾ ਨਿਵਾਸੀ ਮੱਲਾਂ ਵਾਲੇ ਦੀ ਸੰਗਤ ਨੂੰ ਬੇਨਤੀ ਹੈ ਕਿ ਆਪ ਜੀ ਦੇ ਇਲਾਕੇ ਵਿੱਚ ਸਾਡੇ ਸਤਿਕਾਰਯੋਗ ਜੋ ਮੱਲਾਂ ਵਾਲਾ ਖਾਸ ਸੋਸ਼ਲ ਵੈਲਫੇਅਰ ਸੁਸਾਇਟੀ ਦੇ ਵੀਰ ਹੈ, ਇੱਕ ਬੜਾ ਸੋਹਣਾ ਉਪਰਾਲਾ ਕਰ ਰਹੇ ਹੈ। ਜਿਹੜੇ ਲੋੜਵੰਦ ਵਿਚਾਰੇ ਗਰੀਬ ਲੋਕ ਹੈ, ਜਿਨ੍ਹਾਂ ਨੂੰ ਅੱਖਾਂ ਤੋਂ ਦਿਸਦਾ ਨਹੀਂ, ਚਿੱਟੇ ਮੋਤੀਏ ਦੀ ਸ਼ਿਕਾਇਤ ਆ ਜਾਂ ਕੋਈ ਹੋਰ ਵੀ ਅੱਖਾਂ ਦਾ ਨੁਕਸ ਹੈ ਜਿਨ੍ਹਾਂ ਨੂੰ, ਕਾਫੀ ਇਹੋ ਜਿਹੇ ਮਰੀਜ਼ ਹੈ ਜਿਹੜੇ ਕਾਫੀ ਵਿਚਾਰੇ ਪਰੇਸ਼ਾਨ ਹੈ, ਉਹਨਾਂ ਵਾਸਤੇ ਇੱਕ ਬੜੀ ਵੱਡੀ ਇਹ ਸੇਵਾ ਸੁਸਾਇਟੀ ਨਿਭਾ ਰਹੇ ਨੇ ਕਿ ਮੱਲਾਂ ਵਾਲਾ ਵਿਖੇ ਧਰਮਚੰਦ ਜੋ ਧਰਮਸ਼ਾਲਾ ਹੈ, ਲਾਲ ਚੰਦ ਧਰਮਸ਼ਾਲਾ ਜਿਹੜੀ ਹੈ ਮੱਲਾਂ ਵਾਲੇ ਦੇ ਵਿੱਚ, ਉੱਥੇ 13 ਸਤੰਬਰ ਨੂੰ ਅੱਖਾਂ ਦਾ ਫਰੀ ਕੈਂਪ ਲੱਗ ਰਿਹਾ ਹੈ ਤੇ ਸਮੁੱਚੀ ਇਲਾਕੇ ਦੀ ਸੰਗਤ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਵੱਧ ਤੋਂ ਵੱਧ ਜਿਹੜੇ ਲੋੜਵੰਦ ਮਰੀਜ਼ ਹੈ ਇੱਥੇ ਪਹੁੰਚਣ ਤੇ ਆਪਣੀਆਂ ਅੱਖਾਂ ਦਾ ਇਲਾਜ ਕਰਾਉਣ, ਕਿਉਂਕਿ ਸਾਰੇ ਲੈਂਜ ਵੀ ਤੇ ਅੱਖਾਂ ਦਾ ਚੈੱਕਅਪ ਵੀ ਸਾਰਾ ਫ੍ਰੀ ਹੋਣਾ ਹੈ। ਸੋ ਦਾਸ ਵੱਲੋਂ ਬੇਨਤੀ ਹੈ ਕਿ ਆਪ ਵੀ ਤੇ ਆਪਣੇ ਪਿੰਡ ਵਿੱਚ ਵੀ, ਆਪਣੇ ਇਲਾਕੇ ਵਿੱਚ ਵੀ ਵੱਧ ਤੋਂ ਵੱਧ ਇਹ ਦੱਸਿਆ ਜਾਵੇ ਤਾਂ ਜੋ ਲੋੜਵੰਦ ਮਰੀਜ਼ਾਂ ਦੀ ਸਹਾਇਤਾ ਹੋ ਸਕੇ, ਸੇਵਾ ਹੋ ਸਕੇ, ਕਿਉਂਕਿ ਸਭ ਤੋਂ ਵੱਡੀ ਸੇਵਾ ਮਨੁੱਖਤਾ ਦੀ ਸੇਵਾ। ਬਹੁਤ ਸੋਹਣਾ ਮੇਰੇ ਵੀਰ ਕੰਮ ਕਰ ਰਹੇ ਨੇ, ਅਸੀਂ ਇਹਨਾਂ ਧੰਨਵਾਦ ਇਹਨਾਂ ਵੀਰਾਂ ਦਾ ਕਰਦੇ ਹਾਂ, ਕਿਉਂਕਿ ਕੋਈ ਨਾ ਇਹਦਾ ਉਪਰਾਲਾ ਇਲਾਕੇ 'ਚ ਕਰਦੇ ਰਹਿੰਦੇ ਨੇ। ਸੋ ਵੱਧ ਤੋਂ ਵੱਧ ਆਪਾਂ ਲਾਹਾ ਲੈ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।